ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਬਾਈ ਧਰਮਿੰਦਰ ਜੀ।
ਨੰਬਰ ਦੱਸੋ ਜੀ ਆਪਣਾ।
62802 ਜੀ 1844 ਜੀ।
ਠੀਕ ਹੈ ਜੀ। ਇਹ ਗਾਂ ਦੀ ਡਿਟੇਲ ਦੱਸੋ ਜੀ, ਕਿੰਨੇ ਟਾਈਮ ਦੀ, ਕੀ ਗੱਲਬਾਤ ਆ?
ਇਹ ਬਈ 18 ਸਾਲ ਤੋਂ ਪਲੱਸ ਹੈ ਜੀ ਏਜ, ਮੰਨ ਲਓ ਮੇਰੇ ਜਨਮ ਵੇਲੇ ਦੀ ਗਾਂ ਗਈ ਇਹ, ਮੇਰੀ ਉਮਰ 23 ਸਾਲ ਦੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਡੇ ਕੋਲੇ 17 ਸੂਏ ਸੂਪੀ ਇਹ, ਜਿਹਦੇ ਜਮਾ ਰਿਕਾਰਡ ਹੈਗੇ।
17 ਸੂਈ ਜੀ। ਅੱਛਾ ਜੀ।
ਤੇ ਮੰਨ ਲਓ ਸੀਲ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਸੀਗਾ।
ਠੀਕ ਹੈ ਜੀ।
ਆਮ ਦੇਸੀ ਗਾਂ ਲਵੇ ਲੱਗਣ ਦੇ, ਚਾਹੇ ਖੁਰਾਂ ਦੇ ਵਿੱਚ ਹੱਥ ਫੇਰੀ ਚੱਲੀ, ਚਾਹੇ ਮੈਂ ਅਗਲਾ ਦੂਜੇ ਪਾਸੇ ਦੀ ਚੋਲੇ।
ਠੀਕ ਹੈ ਜੀ।
ਦੁੱਧ ਨੇ 15 16 15 ਕਿਲੋ ਦਿੱਤਾ ਆਪਣੇ ਕੋਲੇ।
ਠੀਕ ਹੈ ਜੀ।
ਤੇ ਹੁਣ ਇਹ ਆਪਣੀ ਜਮਾ ਸੇਵਾ ਤੇ ਰੱਖੀ ਵੀ ਹੈਗੀ।
ਠੀਕ ਹੈ ਜੀ।
ਹਾਂ, ਹੁਣ ਤੁਸੀਂ ਦੇਖ ਲਓ, ਆਮ ਬੰਦਾ ਨਹੀਂ ਜਿੰਨਾ ਚਿਰ ਦੁੱਧ ਨਹੀਂ ਪਾਲਦਾ ਉਦੋਂ ਬਾਅਦ ਛੱਡ ਦਿੰਦਾ ਹੈਗਾ, ਪਰ ਆਪਣੀ ਫੁੱਲ ਦਾਣੇ ਤੇ ਰੱਖੀ ਹੋਈ, ਚਾਰ ਸਫੇਰੇ ਇੱਕੋ ਜਿਹੀ ਪਈ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਵੇਂ ਕਹਿੰਦਾ ਸੀਲ ਦਾ ਕੋਈ ਅੰਤ ਨਹੀਂ, ਚਾਹੇ ਬੰਦਾ ਥੱਲੇ ਦੀ ਲੰਘ ਜੇ ਬਈ ਯਾਰ ਬਹਿ ਕੇ ਇਹਦੇ, ਜਾਣੀ ਐ ਮੰਨ ਲਓ ਐ ਕੋਈ ਮਜਾਲ ਹੀ ਨਹੀਂ ਵੀ ਇਹ ਲੱਤ ਮਾਰ ਜੂ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਰੰਗ ਭਾਗ ਲਾਏ ਜੀ ਇਹਨਾਂ ਨੇ।
ਬਾਈ ਜਮਾ ਜਿੰਨਾ ਕੁਝ ਦਿੱਤਾ।
ਠੀਕ ਹੈ।